ਪੈਡੀਸਟਰਾ ਬਾਲਣ ਆਧਾਰਤ ਜਿਹਨੂੰ ਪਰਾਲੀ ਕਹਿੰਦੇ ਆ ਪਰਾਲੀ ਤੇ ਆਧਾਰਤ ਜਿਹੜੇ ਬੋਇਲਰ ਚੱਲਣਗੇ ਉਹਨਾਂ ਨੂੰ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਸਬਸਿਡੀ ਦਿੱਤੀ ਜਾਊਗੀ ਜਿਹੜੀ ਕਿ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਇਹਦਾ ਫਾਇਦਾ ਕੀ ਹੋਊਗਾ ਹੁਣ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਨੰਬਰ 1 ਪੈਡੀਸਟਰਾ ਜਿਹਨੂੰ ਅਸੀਂ ਪਰਾਲੀ ਕਹਿੰਦੇ ਆ ਪ੍ਰਿੰਟ মিডিਆ ਦਾ ਪਰਾਲੀ ਦਾ ਜਿਵੇਂ ਆਪਾਂ ਸਾਰੇ ਜਾਣਦੇ ਆ ਪਰਾਲੀ ਦੀ ਇੱਕ ਪ੍ਰੋਕਿਉਰਮੈਂਟ ਇਹਦੀ ਇਹਨੂੰ ਪ੍ਰੋਕਿਉਰ ਕਰਨਾ ਬਹੁਤ ਵੱਡਾ ਇੱਕ ਆਪੜੇ ਲਈ ਚੈਲੰਜ ਸੀ ਇੱਕ ਬਹੁਤ ਵੱਡਾ ਟਾਸਕ ਸੀਗਾ ਹਰ ਵਾਰ ਊਡ ਯੂ ਸੇ ਯਸ ਆ ਕੇ ਜਾਣਦਾ ਸੀ ਤਾਂ ਸਾਡੇ ਕਿਸਾਨ ਭਰਾਵਾਂ ਨੂੰ ਇਹਨੂੰ ਪੈੜੀ ਨੂੰ ਸੰਭਾਲਣ ਦੇ ਲਈ 15 ਤਰ੍ਹਾਂ ਦੇ ਯਤਨ ਕਰਨੇ ਪੈਂਦੇ ਸੀ ਜਦੋਂ ਨਹੀਂ ਉਹ ਸੰਭਾਲੀ ਜਾਂਦੀ ਸੀ ਪੈੜੀ ਤਾਂ ਕਈ ਵਾਰ ਮਲਚਰ ਲਾ ਕੇ ਵਿੱਚ ਮਲਚਿੰਗ ਕਰਨੀ ਪੈਂਦੀ ਸੀ ਤੇ ਉਹਨਾਂ ਦੀ ਫਿਊਲ ਕਾਸਟ ਐਕਸਟਰਾ ਹੁੰਦੀ ਸੀ ਸੋ ਜਿਵੇਂ ਹੀ ਇਹ ਗੱਲ ਸਰਕਾਰ ਦੇ ਧਿਆਨ ਹਿਤ ਆਈ ਪ੍ਰਾਣੀਆਂ ਸਰਕਾਰਾਂ ਨੇ ਤਾਂ ਕਦੇ ਗੌਰ ਨਹੀਂ ਕੀਤਾ ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਸੀ ਉਹ ਤਾਂ ਹੂਕ ਨੀਂਦ ਸੁੱਤੇ ਪਏ ਸੀ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਇਸ ਸਮੱਸਿਆ ਦਾ ਹੱਲ ਕਿਵੇਂ ਕੱਢਿਆ ਜਾਵੇ ਇਹ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨੋਟਿਸ 'ਚ ਗੱਲ ਆਈ ਕਿ ਆਪਾਂ ਦੋਰਾ ਫਾਇਦਾ ਕਿਵੇਂ ਕਰ ਸਕਦੇ ਹਾਂ ਦੋਰਾ ਫਾਇਦਾ ਕਿਵੇਂ ਇੱਕ ਪਾਸੇ ਤਾਂ ਆਪਾਂ ਇੰਡਸਟਰੀ ਦੇ ਵਿੱਚ ਬੋਇਲਰ ਚ ਚਲਾਉਣ ਲਈ ਜਿਹੜਾ ਬਾਲਣ ਹੈ ਉਹ ਕੋਲਾ ਮੰਗਾਨਦੇ ਆ ਬਾਹਰਲੀਆਂ ਸਟੇਟਾਂ ਤੋਂ ਅਸੀਂ ਲੱਕੜ ਮੰਗਾਨਦੇ ਆ ਬਾਹਰਲੀਆਂ ਸਟੇਟਾਂ ਤੋਂ ਤੇ ਫੇਰ ਉਰੇ ਅਸੀਂ ਉਹਨਾਂ ਦੀ ਵਰਤੋਂ ਕਰਦੇ ਆ ਨਾਲ ਤਾਂ ਸਾਡੇ ਪੰਜਾਬ ਦਾ ਪੈਸਾ ਬਾਹਰਲੀਆਂ ਸੂਬਿਆਂ 'ਚ ਜਾਂਦਾ ਬਾਹਰਲੇ ਸਟੇਟਾਂ 'ਚ ਜਾਂਦਾ ਤੇ ਆਪਣੇ ਸਾਡੇ ਕੋਲ ਜਿਹੜਾ ਬਾਲਣ ਪਿਆ ਜਿਹਨੂੰ ਅਸੀਂ ਪੈਡੀ ਸਟਾਕ ਕਹਿੰਦੇ ਆ ਜਿਹੜੀ ਜਿਹਦੀ ਕੈਲੋਰੀਕ ਫੈਕ ਵੈਲਿਊ ਆ ਜਿਹੜੀ ਚੰਗੀ ਆ ਤੇ ਅਸੀਂ ਉਸ ਨੂੰ emulsifying ਕਰਕੇ ਉਹਨੂੰ ਅਸੀਂ ਮਿੱਟੀ ਦੇ ਵਿੱਚ ਦਵਾਰਤੀ ਗੁੰਨਦੇ ਹਾਂ ਜਾਂ ਫਿਰ ਅਸੀਂ ਸਾਨੂੰ ਮਜਬੂਰੀ ਵਸ ਆ ਕੇ ਉਹਨਾਂ ਨੂੰ ਅੱਗਾਂ ਲਾਣੀਆਂ ਪੈਂਦੀਆਂ ਜਿਹਦੇ ਨਾਲ ਹਵਾ ਵੀ ਪੌਣ ਪਾਣੀ ਹੈ ਜਿਹੜੀ ਉਹ ਅਸ਼ੁੱਧ ਹੁੰਦੀ ਹੈ ਸਾਹ ਲੈਣ ਦੀ ਤਕਲੀਫ ਆਉਂਦੀ ਹੈ ਸਾਡਾ ਵਾਤਾਵਰਣ ਗੰਧਲਾ ਹੁੰਦਾ ਸੋ ਮਾਨ ਸਰਕਾਰ ਦੇ ਜਿਵੇਂ ਹੀ ਇਹ ਗੱਲ ਨੋਟਿਸ 'ਚ ਆਈ ਅਸੀਂ ਸੋਚਿਆ ਵੀ ਇਹਦਾ ਹੱਲ ਕੀ ਕੱਢਿਆ ਜਾਵੇ ਇਹਦਾ ਹੱਲ ਕੱਢਣ ਲਈ ਇੱਕ ਬਹੁਤ ਹੀ ਬੇ ਬੇਤਰੀਨ ਬੜਾ ਹੀ ਸ਼ਾਨਦਾਰ ਕਦਮ ਚੁੱਕਿਆ ਗਿਆ ਪੰਜਾਬ ਸਰਕਾਰ ਵੱਲੋਂ ਕਿ ਅਸੀਂ ਅਸੀਂ ਉਹ ਇਕਾਈਆਂ ਜਿਨ੍ਹਾਂ ਦੇ ਅੰਦਰ ਬੋਇਲਰ ਚੱਲ ਰਹੇ ਨੇ ਸਟੀਮ ਬੋਇਲਰ ਚੱਲ ਰਹੇ ਨੇ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇਹ ਜਿਹੜੀ ਪੈਡੀ ਐ ਇਹ ਜਿਹੜੀ ਪੈਡੀ ਸਟ੍ਰਾ ਹੈ ਇਹ ਪੈਡੀ ਸਟ੍ਰਾ ਨੂੰ ਪਰਾਲੀ ਨੂੰ ਤੁਸੀਂ ਆਪਣੇ ਬੋਇਲਰਾਂ 'ਚ ਵਰਤੋ ਜੇ ਤੁਸੀਂ ਆਪਣੇ ਬੋਇਲਰਾਂ 'ਚ ਵਰਤੋਗੇ ਤਾਂ ਦੋਰਾ ਫਾਇਦਾ ਕੀ ਹੋ ਇੱਕ ਤਾਂ ਸਾਡੇ ਕਿਸਾਨਾਂ ਨੂੰ ਉਹਦੇ ਉਹਦਾ ਮੁੱਲ ਮਿਲਣਾ ਸ਼ੁਰੂ ਹੋ ਜਾਊਗਾ ਉਹਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ ਜਦੋਂ ਸਾਡੇ ਕਿਸਾਨਾਂ ਨੂੰ ਉਹਨਾਂ ਦੀ ਪੈਡੀ ਸਟ੍ਰਾ ਦਾ ਪੈਸਾ ਮਿਲਣਾ ਪਰਾਲੀ ਦਾ ਪੈਸਾ ਮਿਲਣਾ ਸ਼ੁਰੂ ਹੋ ਜੂਗਾ ਉਹ ਆਰਥਿਕ ਤੌਰ ਤੇ ਸਾਡੀ ਕਿਸਾਨੀ ਹੈ ਜਿਹੜੀ ਮਜ਼ਬੂਤ ਹੋਊਗੀ ਦੂਸਰਾ ਇਕਾਈਆਂ ਨੂੰ ਕੀ ਫਾਇਦਾ ਹੋਊਗਾ ਇੰਡਸਟਰੀ ਨੂੰ ਕੀ ਫਾਇਦਾ ਹੋਊ ਇਹਦਾ ਜਿਹੜਾ ਫਿਊਲ ਮਹਿੰਗੇ ਰੇਟਾਂ ਦੇ ਉੱਤੇ ਉਹ ਬਾਹਰੋਂ ਮੰਗਾਂਦੇ ਨੇ ਹੋਰ ਸਟੇਟਾਂ ਤੋਂ ਮੰਗਾਂਦੇ ਨੇ ਤਾਂ ਜਿਹੜੀ ਪਰਾਲੀ ਹੋਊਗੀ ਜਦੋਂ ਪਰਾਲੀ ਨੂੰ ਆਪਾਂ ਆਪਣੇ ਘਰ ਦੇ ਫਿਊਲ ਨੂੰ ਜਦੋਂ ਅਸੀਂ ਬੋਇਲਰਾਂ ਦੇ ਵਿੱਚ ਯੂਜ਼ ਕਰਾਂਗੇ ਤਾਂ ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹ ਫਿਰ 1.60 ਕਰੋੜ ਰੁਪਏ ਦੀ ਜਾਨੀ ਕਿ ਸਬਸਿਡੀ ਦਾ ਜਿਹੜਾ ਪ੍ਰਬੰਧ ਰੱਖਿਆ ਇਹਦੀਆਂ ਹੁਣ ਮੈਂ ਤੁਹਾਨੂੰ ਕੁਝ ਜਿਹੜੀਆਂ ਸੇਲੀਅੰਟ ਫੀਚਰ ਇਹਦੇ ਜਿਹੜੇ ਮਤਲਬ ਕਿ ਸਭ ਤੋਂ ਕੀਮਤੀ ਜਿਹੜੇ ਇਹਦੇ ਨੁਕਤੇ ਨੇ ਉਹ ਦੱਸਣ ਲੱਗੇ ਆ ਨੰਬਰ 1 ਇਹ ਜਿਹੜੀ ਸਕੀਮ ਹੈ ਇਹ ਸਕੀਮ ਪੁਰਾਣੀ ਇੰਡਸਟਰੀ ਤੇ ਜਿਹੜੀ ਆਲਰੇਡੀ ਪੰਜਾਬ ਦੇ ਵਿੱਚ ਚੱਲਦੀ ਇੰਡਸਟਰੀ ਹੈ ਕਿਤੇ ਕਿਸੇ ਵੀ ਸਮੇਂ ਤੋਂ ਚੱਲਦੀ ਇੰਡਸਟਰੀ ਆ ਰਹੀ ਹੋਵੇ ਚਾਹੇ ਉਸ ਚੱਲਦੀ ਇੰਡਸਟਰੀ ਦੇ ਵਿੱਚ ਪੁਰਾਣਾ ਬੋਇਲਰ ਲੱਗਿਆ ਹੋਵੇ ਚਾਹੇ ਉਸ ਚੱਲਦੀ ਇੰਡਸਟਰੀ ਨੇ ਨਵਾਂ ਬੋਇਲਰ ਲਾਣਾ ਹੋਵੇ ਉਹਨਾਂ ਨੂੰ ਇੱਕ CTE ਅਪਲਾਈ ਕਰਨਾ ਪਊਗਾ ਕੰਸੈਂਟ ਟੂ ਇਸਟੈਬਲਿਸ਼ ਜਿਸ ਪੈਡੀਸਟ੍ਰੋ ਬੋਇਲਰ ਕੰਸੈਂਟ ਟੂ ਇਸਟੈਬਲਿਸ਼ CTE ਅਪਲਾਈ ਕਰਨਾ ਪਊਗਾ ਜਿਹੜੀਆਂ ਕੰਪਨੀਆਂ ਨੇ 20 ਫਰਵਰੀ 2025 ਤੋਂ ਬਾਅਦ ਉਹ CTE ਸਟੈਬਲਿਸ਼ ਕਰਨਾ ਹੈ ਜਿਹੜੀਆਂ ਕੰਪਨੀਆਂ ਨੇ 20 ਫਰਵਰੀ 2025 ਕਿਉਂਕਿ 20 ਫਰਵਰੀ 2025 ਨੂੰ ਫੈਸਲਾ ਲੱਤਾ ਸੀ ਇਸ ਕਰਕੇ 20 ਫਰਵਰੀ 2025 ਦੀ ਡੇਟ ਹੈ 20 ਫਰਵਰੀ 2025 ਤੋਂ ਬਾਅਦ ਜਿਹੜੀਆਂ ਕੰਪਨੀਆਂ ਸੀਟੀ ਈ ਸਟੈਬਲਿਸ਼ ਕਰਨਗੀਆਂ ਕਿ ਅਸੀਂ ਆਪਣੇ ਐਗਜ਼ਿਸਟਿੰਗ ਬੋਇਲਰਸ ਨੂੰ ਪੁਰਾਣੇ ਬੋਇਲਰਸ ਨੂੰ ਜਾਂ ਤਾਂ ਜੇ ਅਸੀਂ ਮੋਡੀਫਿਕੇਸ਼ਨ ਕਰਕੇ ਕੋਲੇ ਦੀ ਥਾਂ ਤੇ ਲੱਕੜ ਦੀ ਥਾਂ ਤੇ ਜਾਂ ਕਿਸੇ ਹੋਰ ਆਲਟਰਨੇਟ ਫਿਊਲ ਦੀ ਥਾਂ ਤੇ ਪਰਾਲੀ ਤੇ ਲੈ ਕੇ ਆਣੇ ਆ ਪੈਡੀ ਸਟ੍ਰਾ ਤੇ ਲੈ ਕੇ ਆਣੇ ਤਾਂ ਉਹਨਾਂ ਲਈ ਅਸੀਂ ਇਹ ਜੇ ਪੁਰਾਣਾ ਬੋਇਲਰ ਉਹਨਾਂ ਨੇ ਚੇਂਜ ਕਰਨਾ ਤਾਂ 50 ਲੱਖ ਰੁਪਏ ਦੀ ਸਬਸਿਡੀ ਹੈ 8 ਟਨ ਦੇ ਬੋਇਲਰ ਤੇ ਮੰਨ ਲਓ ਕਿਸੇ ਦੇ 8 ਟਨ ਦਾ ਬੋਇਲਰ ਲੱਗਿਆ ਹੋਇਆ ਤਾਂ ਪੰਜਾਬ ਸਰਕਾਰ ਉਹਨੂੰ 50 ਲੱਖ ਰੁਪਏ ਸਬਸਿਡੀ ਦੇਊਗੀ ਵੀ ਤੂੰ ਆਪਣੇ ਬੋਇਲਰ ਨੂੰ ਕਿਸੇ ਹੋਰ ਫਿਊਲ ਤੋਂ ਪੈਡੀਸਟ੍ਰੋ ਤੇ ਕਨਵਰਟ ਕਰ ਦੇ ਤੇ ਜੇ ਉਹਦਾ ਬੋਇਲਰ 8 ਟਨ ਤੋਂ ਵੱਧ ਹੈ ਮੰਨ ਲਓ 16 ਟਨ ਦਾ ਤਾਂ ਉਹ 50 ਲੱਖ ਤੋਂ ਸਬਸਿਡੀ 1 ਕਰੋੜ ਹੋ ਜੂ ਉਦੀ ਰੇਸ਼ੋ ਉਸ ਹਿਸਾਬ ਨਾਲ ਕੈਲਕੂਲੇਟ ਹੋ ਜੂ ਮੰਨ ਲਓ ਕਿਸੇ ਦਾ ਮੰਨ ਲਓ ਉਹ ਬੋਇਲਰ ਆ 8 ਟਨ ਤੋਂ ਮੰਨ ਲਓ 4 ਟਨ ਦਾ ਰਹਿ ਗਿਆ ਤਾਂ ਉਹ ਸਬਸਿਡੀ 25 ਲੱਖ ਰੁਪਏ ਦੀ ਹੋ ਜੂ ਉਸ ਤਰੀਕੇ ਨਾਲ ਉਹ ਕੈਲਕੂਲੇਟ ਹੋ ਜੂ ਇਹ ਆ ਪੁਰਾਣੇ ਬੋਇਲਰ ਦੇ ਉੱਤੇ ਜੇ ਪੁਰਾਣਾ ਬੋਇਲਰ ਕਨਵਰਟ ਕਰਨਾ ਹੁਣ ਮੰਨ ਲਓ ਇੰਡਸਟਰੀ ਪੁਰਾਣੀ ਚੱਲ ਰਹੀ ਆ ਪਰ ਉਹ ਕਹਿੰਦਾ ਜੀ ਮੈਂ ਪੁਰਾਣੇ ਬੋਇਲਰ ਨੂੰ ਅਮੈਂਡ ਨਹੀਂ ਕਰਨਾ ਮੈਂ ਨਵਾਂ ਬੋਇਲਰ ਲਗਾਣਾ ਚਾਹੁੰਦਾ ਮੈਂ ਨਵਾਂ ਸਟੀਮ ਬੋਇਲਰ ਲਾਣਾ ਚਾਹੁੰਦਾ ਅਸੀਂ ਉਹਦਾ ਵੈਲਕਮ ਕਰਦੇ ਆ ਉਹਦੇ ਲਈ ਅਸੀਂ ਇਹ ਵਾਅਦਾ ਕਰਦੇ ਆ ਕਿ ਤੂੰ ਨਵਾਂ ਸਟੀਮ ਬੋਇਲਰ ਲਗਾ ਅਸੀਂ ਇੰਡਸਟਰੀਅਲਿਸਟ ਨੂੰ ਕਹਿੰਦੇ ਆ ਅਸੀਂ ਉਦਯੋਗਪਤੀ ਨੂੰ ਕਹਿੰਦੇ ਆ ਕਿ ਤੁਸੀਂ ਨਵਾਂ ਸਟੀਮ ਬੋਇਲਰ ਲਗਾਓ ਨਵਾਂ ਸਟੀਮ ਬੋਇਲਰ ਤੇ ਨਾਲ ਲਾਣ ਦੇ ਨਾਲ ਅਸੀਂ ਤੁਹਾਨੂੰ 1 ਕਰੋੜ ਰੁਪਏ ਦੀ ਸਬਸਿਡੀ ਦੇਵਾਂਗੇ ਡਬਲ ਪੁਰਾਣੇ ਨਾਲੋਂ ਡਬਲ ਸਬਸਿਡੀ ਦੇਵਾਂਗੇ ਉਹਦੇ ਵਿੱਚ ਕੀ ਹੋਊ ਜੇ 8 ਟਨ ਦਾ ਬੋਇਲਰ ਹੈ ਤਾਂ 1 ਕਰੋੜ ਰੁਪਿਆ ਸਬਸਿਡੀ ਹੋਊਗੀ ਤੇ ਜੇ 8 ਟਨ ਤੋਂ ਵੱਧ ਹੈ ਤਾਂ ਕੈਲਕੂਲੇਟ ਹੋ ਕੇ ਜੇ ਮੰਨ ਲਓ 16 ਟਨ ਦਾ ਹੋ ਗਿਆ ਤਾਂ 2 ਕਰੋੜ ਸਬਸਿਡੀ ਹੋ ਜੂ ਜੇ 8 ਟਨ ਤੋਂ ਘਟ ਕੇ ਮੰਨ ਲਓ ਕਿਸੇ ਨੇ 4 ਟਨ ਦਾ ਲਾਇਆ ਤਾਂ 50 ਲੱਖ ਸਬਸਿਡੀ ਹੋ ਜੂ ਇਹ ਕੈਪੀਟਲ ਸਬਸਿਡੀ ਹੈ ਜਿਹੜੀ ਵਿਦਾਊਟ ਐਨੀ ਕੋਈ ਕਿਸ਼ਤਾਂ ਚ ਨਹੀਂ ਇੱਕ ਮੁਸ਼ਤਾਸੀ ਸਬਸਿਡੀ ਉਹਨਾਂ ਨੂੰ ਦੇਾਂਗੇ ਔਰ ਵੱਡੀ ਗੱਲ ਸਭ ਤੋਂ ਵੱਡੀ ਅਮਾਊਂਟ ਇਸ ਸਬਸਿਡੀ ਦੇ ਵਿੱਚ ਜਿਹੜੀ ਮਿਲਣੀ ਹੈ ਕਿ ਜੇ ਕੋਈ ਵੱਡੇ ਤੋਂ ਵੱਡੀ ਇੰਡਸਟਰੀ ਇਹਨੂੰ ਕਨਵਰਟ ਕਰਕੇ ਆਪਣੇ ਬੋਇਲਰ ਨੂੰ ਪੈਡੀ ਸਟਰੋ ਤੇ ਲੈ ਕੇ ਜਾਂਦੀ ਹੈ ਪੈਡੀ ਸਟਰੋ ਤੇ ਲੈ ਕੇ ਜਾਂਦੀ ਹੈ ਤਾਂ ਅਸੀਂ 5 ਕਰੋੜ ਰੁਪਏ ਤੱਕ ਦੀ 5 ਕਰੋੜ ਰੁਪਏ ਤੱਕ ਦੀ ਜਾਨੀ ਕਿ ਜਿਹੜੀ ਉਹਨੂੰ ਕੈਪੀਟਲ ਸਬਸਿਡੀ ਹੈ ਉਹ ਨਵੇਂ ਬੋਇਲਰ ਤੇ ਦਵਾਂਗੇ ਤੇ 2.5 ਕਰੋੜ ਰੁਪਏ ਦੀ ਤੱਕ ਦੀ ਜਿਹੜੀ ਸਬਸਿਡੀ ਆ ਅਸੀਂ ਉਹਨੂੰ ਪਰਾੜੇ ਬੋਇਲਰ ਨੂੰ ਜੇ ਉਹ ਕਨਵਰਟ ਕਰਦਾ ਤਾਂ ਉਹਦੇ ਲਈ ਦਵਾਂਗੇ ਸੋ ਇਹ ਬਹੁਤ ਵੱਡਾ ਹੀ ਜਾਨੀ ਕਿ ਇਹ ਪੰਜਾਬ ਸਰਕਾਰ ਦਾ ਉਪਰਾਲਾ ਹੈ ਜਿਹਦੇ ਨਾਲ ਇਹ ਜਿਹੜਾ ਪਰਾਲੀ ਦਾ ਮਸਲਾ ਹੈ ਇਹ ਪਰਾਲੀ ਦਾ ਮਸਲਾ ਤਾਂ ਹੱਲ ਹੋ ਗਈ ਹੋਊਗਾ ਤੇ ਸਾਡੇ ਮੁਤਾਬਕ ਜੋ ਅਸੀਂ ਕੈਲਕੂਲੇਸ਼ਨ ਕੀਤੀ ਹੈ ਇਹਦੇ ਨਾਲ ਅਨੁਮਾਨਤ ਇਹਦੇ ਨਾਲ ਅਨੁਮਾਨਤ ਸਾਡੀ ਇਸ ਸਬਸਿਡੀ ਦੇ ਨਾਲ ਅਨੁਮਾਨਤ 500 ਤੋਂ 600 ਉਦਯੋਗ ਉਦਯੋਗਿਕ ਵਰਗ 500 ਤੋਂ 600 ਉਦਯੋਗ ਇਸ ਨੀਤੀ ਰਾਹੀਂ ਸਾਡੇ ਤੋਂ ਸਬਸਿਡੀ ਦਾ ਲਾਹਾ ਲੈ ਸਕਣਗੇ ਔਰ ਜੇਕਰ ਸਾਡੀ ਇਹ ਸਬਸਿਡੀ ਦੇ ਜਿਹੜਾ ਇਹ ਸਾਡਾ ਪ੍ਰੋਜੈਕਟ ਹੈ ਇਹ ਸਾਡਾ 100% ਵੈਸੇ ਤਾਂ ਕਾਮਯਾਬ ਹੈ ਜੇਕਰ ਸਾਡੇ ਇਹਦੇ ਰਿਜ਼ਲਟ ਬੈਟਰ ਨਿਕਲ ਜਾਂਦੇ ਨੇ ਕਿਉਂਕਿ ਮਾਨ ਸਰਕਾਰ ਦਾ ਇੱਕ ਸੋਚ ਹੈ ਕਿ ਅਸੀਂ ਇਸ ਪੋਲਿਊਸ਼ਨ ਨੂੰ ਖਤਮ ਕਰਨ ਲਈ ਵਾਤਾਵਰਣ ਚ ਪੋਲਿਊਸ਼ਨ ਨੂੰ ਖਤਮ ਕਰਨ ਲਈ ਕਿਉਂਕਿ ਸਾਨੂੰ ਸਾਡੇ ਗੁਰੂ ਮਹਾਰਾਜ ਸਾਨੂੰ ਇਹ ਸਿਧਾਂਤ ਦੇ ਕੇ ਗਏ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਔਰ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਸੋ ਸਾਡੀਆਂ ਤਿੰਨੇ ਪਵਨ ਪਾਣੀ ਤੇ ਧਰਤੀ ਨੂੰ ਬਚਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਜਿੱਥੇ ਉਪਰਾਲਾ ਕਰਨਾ ਹੈ ਉੱਥੇ ਪੰਜਾਬ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਕਿ ਅਸੀਂ ਆਪਣੀ ਪੌਣ ਨੂੰ ਬਚਾਉਣ ਲਈ ਅਸੀਂ ਆਪਣੀ ਹਵਾ ਨੂੰ ਬਚਾਉਣ ਦੇ ਲਈ ਇਹ ਜਿਹੜੀ ਸਾਨੂੰ ਪੈਡੀਸਟਰਾ ਸਾਨੂੰ ਪਰਾਲੀ ਹਰ ਸਾਲ ਬਾਲੜੀ ਨਾ ਪਵੇ ਔਰ ਸਾਨੂੰ ਚੰਗੇ ਭਲਿਆਂ ਨੂੰ ਜ਼ਿੰਦਗੀ ਦੇ ਵਿੱਚ ਸਾਡੇ ਉੱਤੇ ਕੋਈ ਕਾਨੂੰਨ ਦੇ ਸਕੰਜੇ ਨਾ कसे ਜਾਣ ਤਾਂ ਅਸੀਂ ਇਹਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਚੈਨਲਾਈਜ਼ ਕਰਕੇ ਅਸੀਂ ਜਾਨੀ ਕਿ ਜਿਹੜੀ ਬੋਇਲਰ ਦੀ ਸਬਸਿਡੀ ਹੈ ਇਹਦੀ ਸਕੀਮ ਲੈ ਕੇ ਆਏ ਹਾਂ ਜਿਹਦਾ ਲਾਹਾ 500 ਤੋਂ 600 ਜਿਹੜੀ ਕਿ ਜਿਹੜੇ ਯੂਨਿਟਸ ਨੇ ਉਹ ਸਾਡਾ ਇਹ ਲਾਹਾ ਲੈਣ ਧੰਨਵਾਦ ਜੀ ਬਹੁਤ ਬਹੁਤ ਪਰਾਣੀ ਚੱਕਣਗੇ ਕਿਵੇਂ ਜੀ ਜਿਵੇਂ ਖੇਤਾਂ ਵਿੱਚ ਕਿਵੇਂ ਆਏਗੀ ਉਹਦਾ ਕੀ ਜਿੰਨੇ ਇੰਡਸਟਰੀ